Bikram Majithia ਤੋਂ ਪਿਛਲੇ ਦੋ ਘੰਟਿਆਂ ਤੋਂ ਐਸਆਈਟੀ ਦੀ ਪੁੱਛਗਿੱਛ ਜਾਰੀ। ਡਰੱਗ ਕੇਸ ਦੇ ਵਿੱਚ ਹੋ ਰਹੇ ਸਵਾਲ ਜਵਾਬ। ਮਜੀਠੀਆ ਨੇ ਗ੍ਰਿਫਤਾਰੀ ਦਾ ਜਤਾਇਆ ਖਦਸ਼ਾ, ਬੋਲੇ ਮੇਰੇ ਖਿਲਾਫ ਬਣਾਇਆ ਜਾ ਰਿਹਾ ਝੂਠਾ ਕੇਸ। ਪੀਐਮ ਮੋਦੀ ਨੇ ਅਯੋਧਿਆ ਤੋਂ ਅੱਠ ਟ੍ਰੇਨਾਂ ਨੂੰ ਦਿਖਾਈ ਹਰੀ ਝੰਡੀ, ਛੇ ਵੰਦੇ ਭਾਰਤ ਤੇ ਦੋ ਅੰਮ੍ਰਿਤ ਟ੍ਰੇਨਾਂ ਦੀ ਹੋਈ ਸ਼ੁਰੂਆਤ। ਵਰਚੁਅਲੀ ਤਰੀਕੇ ਦੇ ਨਾਲ ਪੰਜਾਬ ਨੂੰ ਵੀ ਦਿੱਤੀ ਵੰਦੇ ਭਾਰਤ ਟ੍ਰੇਨ ਦੀ ਸੌਗਾਤ। ਹੁਸ਼ਿਆਰਪੁਰ ਤੋਂ ਵਾਪਸ ਦਿੱਲੀ ਲਈ ਰਵਾਨਾ ਹੋਏ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਵੀਹ ਦਸੰਬਰ ਤੋਂ ਕਰ ਰਹੇ ਸਨ ਵਿਪਾਸਨਾ, ਬੋਲੇ ਨਵੀਂ ਊਰਜਾ ਨਾਲ ਮੁੜ ਜਨਤਾ ਦੀ ਸੇਵਾ 'ਚ ਹਾਂ ਹਾਜ਼ਰ। ਅਬੋਹਰ ਦੇ ਵਿੱਚ ਸ਼ਹੀਦ ਊਧਮ ਸਿੰਘ ਦੇ ਬੁੱਤ ਦੀ ਪਿਸਤੌਲ ਹੋਈ ਚੋਰੀ, ਬੁੱਤ ਨੂੰ ਪਹੁੰਚਾਇਆ ਨੁਕਸਾਨ। ਸਮਾਜ ਸੇਵੀ ਸੰਸਥਾਵਾਂ ਨੇ ਘਟਨਾ ਦੀ ਸਖਤ ਸ਼ਬਦਾਂ 'ਚ ਕੀਤੀ ਨਿਖੇਧੀ। ਭਾਰਤ ਸਰਕਾਰ ਨੇ ਗੈਂਗਸਟਰ ਲਖਬੀਰ ਲੰਡਾ ਨੂੰ ਐਲਾਨਿਆ ਅੱਤਵਾਦੀ। ਮੋਹਾਲੀ ਆਰਪੀਜੀ ਅਟੈਕ ਦਾ ਮਾਸਟਰਮਾਈਂਡ ਹੈ ਲੰਡਾ, ਐਨਆਈਏ ਨੇ ਰੱਖਿਆ ਹੋਇਆ ਦਸ ਲੱਖ ਰੁਪਏ ਦਾ ਇਨਾਮ। ਯੂਟਿਊਬਰ ਦੇ ਖਿਲਾਫ ਰਾਮ ਰਹੀਮ ਦੀ ਪਟੀਸ਼ਨ ਤੇ ਹੋਈ ਸੁਣਵਾਈ। ਦਿੱਲੀ ਹਾਈ ਕੋਰਟ ਨੇ ਕਿਹਾ ਅਗਲੀ ਸੁਣਵਾਈ ਤੱਕ ਕਿਉਂ ਨਾ ਹਟਾ ਦਿੱਤੀ ਜਾਵੇ ਵੀਡੀਓ। ਮਾਮਲੇ ਤੇ ਚਾਰ ਜਨਵਰੀ ਨੂੰ ਹੋਵੇਗੀ ਸੁਣਵਾਈ। ਯੂਟਿਊਬਰ ਸ਼ਾਮ ਮੀਰਾ ਸਿੰਘ ਨੇ ਰਾਮ ਰਹੀਮ ਤੇ ਸਵਾਲ ਚੁੱਕਦਿਆਂ ਅਪਲੋਡ ਕੀਤੀ ਸੀ ਵੀਡੀਓ। ਨਵੇਂ ਸਾਲ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਸੁਰੱਖਿਆ ਸਖਤ, ਸ਼ਹਿਰਾਂ ਦੇ ਐਂਟਰੀ ਪੁਆਇੰਟਸ ਤੇ ਨਾਕੇਬੰਦੀ, ਪੁਲਿਸ ਵੱਲੋਂ ਕੱਢੇ ਜਾ ਰਹੇ ਫਲੈਗ ਮਾਰਚ। ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ ਦਾ ਦਿਖਿਆ ਸਾਦਗੀ ਭਰਿਆ ਅੰਦਾਜ਼, ਹੋਟਲ ਦੀ ਥਾਂ ਸੜਕ ਕੰਢੇ ਹੀ ਲਈਆਂ ਚਾਹ ਦੀਆਂ ਚੁਸਕੀਆਂ। ਸੰਗਰੂਰ ਦੇ ਵਿੱਚ ਬੀਜੇਪੀ ਵਰਕਰ ਲਿਆਏ ਸਨ ਮੰਤਰੀ ਜੀ ਲਈ ਚਾਹ। ਸਤਿ ਸ਼੍ਰੀ ਅਕਾਲ, news eighteen punjab haryana ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ। ਬਿਕਰਮ ਮਜੀਠੀਆ ਤੋਂ ਦੋ ਘੰਟਿਆਂ ਤੋਂ ਪੁੱਛਗਿੱਛ ਜਾਰੀ ਹੈ। ਦੱਸਦੀ ਕਿ ਡਰੱਗ ਕੇਸ ਦੇ ਵਿੱਚ ਐਸਆਈਟੀ ਸਵਾਲ ਜਵਾਬ ਕਰ ਰਹੀ ਹੈ। ਮਜੀਠੀਆ ਨੇ ਗ੍ਰਿਫਤਾਰੀ ਦਾ ਖਦਸ਼ਾ ਜ਼ਾਹਿਰ ਕੀਤਾ ਹੈ। ਐਸਆਈਟੀ ਦੇ ਅੱਗੇ ਪੇਸ਼ ਹੋਣ ਤੋਂ ਪਹਿਲਾਂ ਬਿਕਰਮ ਮਜੀਠੀਆ ਬੋਲੇ ਨੇ ਕਿ ਮੈਂ ਤਾਂ ਖੁਸ਼ੀ-ਖੁਸ਼ੀ ਆਇਆ, ਮੇਰੇ ਖਿਲਾਫ ਝੂਠਾ ਕੇਸ ਬਣਾਇਆ ਜਾ ਰਿਹਾ ਹੈ, ਇਹਨਾਂ ਨੇ ਮੇਰੇ ਤੇ ਝੂਠਾ ਕੇਸ ਪਾਉਣਾ ਹੈ। ਉਹਨਾਂ ਨੇ ਖਦਸ਼ਾ ਪ੍ਰਗਟ ਕੀਤਾ ਹੈ, ਪਾ ਦਿਓ ਝੂਠਾ ਕੇਸ ਜੇ ਪਾਉਣਾ ਹੈ ਤਾਂ, ਇਹ ਕਿਹਾ ਗਿਆ ਹੈ ਬਿਕਰਮ ਮਜੀਠੀਆ ਵੱਲੋਂ। ਮੈਂ ਕਿਹਾ ਕਿ ਤੁਸੀਂ ਪੁਲਿਸ ਭੇਜੋਗੇ, ਮੈਂ ਖੁਦ ਹੀ ਪੇਸ਼ ਹੋਣ ਆ ਗਿਆ। ਐਸਆਈਟੀ ਦੇ ਕਾਨੂੰਨ ਦੇ ਮੁਤਾਬਿਕ ਕੰਮ ਕਰ ਰਹੀ ਆਮ ਆਦਮੀ ਪਾਰਟੀ ਦਾ ਇਹ ਕਹਿਣਾ ਹੈ। ਜਲਦ ਸੱਚਾਈ ਸਾਹਮਣੇ ਆਏਗੀ। ਪਟਿਆਲਾ ਦਫ਼ਤਰ 'ਚ ਦੱਸ ਦਈਏ ਕਿ ਸਵਾਲ ਜਵਾਬ ਹੋ ਰਹੇ ਨੇ ਔਰ ਪਿਛਲੇ ਦੋ ਘੰਟੇ ਤੋਂ ਸਵਾਲ ਜਵਾਬ ਜਾਰੀ ਨੇ। ਇਸ ਤੋਂ ਪਹਿਲਾਂ ਅਠਾਰਾਂ ਦਸੰਬਰ ਨੂੰ ਐਸਆਈਟੀ ਨੇ ਪੁੱਛਗਿੱਛ ਕੀਤੀ ਸੀ ਔਰ ਉਸ ਸਮੇਂ ਵੀ ਸੱਤ ਘੰਟੇ ਤੱਕ ਸਵਾਲ ਜਵਾਬ ਕੀਤੇ ਗਏ ਸਨ। ਦੱਸ ਦਈਏ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਇਹ ਮਾਮਲਾ ਦਰਜ ਹੁੰਦਾ ਹੈ ਚੰਨੀ ਸਰਕਾਰ ਵੇਲੇ। ਉਸ ਤੋਂ ਬਾਅਦ ਛੇ ਮਹੀਨੇ ਦੇ ਜੇਲ੍ਹ ਤੋਂ ਬਾਅਦ ਜ਼ਮਾਨਤ ਮਿਲਦੀ ਹੈ, ਪਰ ਉਸ ਤੋਂ ਬਾਅਦ ਹੁਣ ਅਠਾਰਾਂ ਦਸੰਬਰ ਨੂੰ ਪੁੱਛਗਿੱਛ ਲਈ ਸੱਦਿਆ ਗਿਆ ਸੀ ਬਿਕਰਮ ਮਜੀਠੀਆ ਨੂੰ। ਸੱਤ ਘੰਟੇ ਸਵਾਲ ਜਵਾਬ ਹੁੰਦੇ ਨੇ। ਅਠਾਈ ਦਸੰਬਰ ਨੂੰ ਸੱਦਿਆ ਗਿਆ ਤਾਂ ਪੇਸ਼ ਨਹੀਂ ਹੋਏ, ਪਰ ਅੱਜ ਪੇਸ਼ ਹੋਏ ਨੇ ਪਟਿਆਲਾ ਦਫ਼ਤਰ ਦੇ ਵਿੱਚ।
ਕੁਝ ਨਹੀਂ ਕੇਸ ਨਾਲ ਕੋਈ ਲੇਖਾ ਦੇਖਾ ਨਹੀਂ। ਔਰ ਮੈਨੂੰ ਆਹ ਵਕੀਲ ਨੇ, ਹਿਊਮਨ ਰਾਈਟਸ ਦਾ ਇੱਕ ਵਕੀਲ ਹੈ, ਜਿਹਨੇ ਮੇਰੀ ਬੇਲ ਵੇਲੇ ਵੀ ਉੱਥੇ ਜਾ ਕੇ ਚਾਰ ਸੌ ਪੇਜ ਦਿੱਤੇ ਸੀ ਔਰ ਉਹਦਾ ਕੁਝ ਨਹੀਂ ਲੱਭਿਆ ਉਹਦੇ ਚੋਂ। ਉਹ ਇਸ ਵਕੀਲ ਨੇ, ਸਰਬਜੀਤ ਵੇਰਕੇ ਨੇ ਇਹਨੂੰ ਚਿੱਠੀ ਭੇਜੀ ਕਿ ਤੂੰ ਇਹ ਘੁੱਗੀ ਮਾਰ ਕੇ ਦੇ ਦੇ। ਔਰ ਇਹ ਜੀ ਸ਼ਰਾਰਤ ਜਦੋਂ ਕਰ ਰਹੀ ਹੈ, ਜੇ ਜਥੇਦਾਰ ਕੌਂਕੇ ਸਾਹਿਬ ਦੀ ਚ ਕਰ ਸਕਦੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਮਸਲੇ 'ਚ ਚੇਅਰਮੈਨ ਸਾਹਿਬ, ਮੈਂ ਤਾਂ ਬੜੀ ਛੋਟੀ ਜੀ ਸਮਾਲ ਫਰਾਈ ਆ, ਮੇਰੇ ਕੇਸ 'ਚ ਤਾਂ ਕੁਝ ਕਰ ਦੇਣ। ਮਗਰ ਮੈਨੂੰ ਭਾਈ ਸੱਚੇ ਪਾਤਸ਼ਾਹ ਤੇ ਸੌ ਪਰਸੈਂਟ ਛੱਡੋ, ਉਸ ਘਰ ਦਾ ਮੈਂ ਕੂਕਰ ਆ, ਮੈਨੂੰ ਗੁਰੂ ਘਰ 'ਚ ਵਿਸ਼ਵਾਸ ਆ, ਉਸ ਕਚਹਿਰੀ 'ਚ ਮੈਨੂੰ ਇਨਸਾਫ ਮਿਲੂਗਾ। ਲੋਕਾਂ ਦੀ ਕਚਹਿਰੀ 'ਚੋਂ ਸਦਾ ਇਨਸਾਫ ਮਿਲਿਆ, ਜਿਹੜੀਆਂ ਬਣਾਈਆਂ ਹੋਈਆਂ ਲੋਕਾਂ ਦੀਆਂ ਕੋਰਟਾਂ ਨੇ ਉਹ 'ਚੋਂ ਇਨਸਾਫ ਮਿਲਿਆ। ਮੈਂ ਤਾਂ ਖੁਸ਼ੀ-ਖੁਸ਼ੀ ਆਇਆ, ਮੈਂ ਉਸ ਦਿਨ ਵੀ ਕਹਿ ਕੇ ਆਇਆ ਸੀ ਕਿ ਇਹਨਾਂ ਦਾ ਵੱਸ ਨਹੀਂ ਚੱਲਦਾ, ਇਹਨਾਂ ਨੇ ਔਰ ਇਹਨਾਂ ਨੇ ਮੇਰੇ ਤੇ ਕੋਈ ਕੇਸ ਹੀ ਪਾਉਣਾ ਝੂਠਾ, ਪਾ ਦਿਓ ਭਾਈ, ਤੁਸੀਂ ਬਾਹਲਾ ਕਸ਼ਟ ਕਰੋਗੇ, ਮੁੜ ਕੇ ਪੁਲਿਸ ਭੇਜੋਗੇ, ਮੈਂ ਆਪ ਹੀ ਆ ਜਾਂਦਾ, ਕਿਉਂਕਿ ਵੈਸੇ ਤਾਂ ਮੇਰੀ ਪਰਿਵਾਰ ਦੀਆਂ ਮਜਬੂਰੀਆਂ ਸੀ, ਮੈਂ ਨਹੀਂ ਆ ਸਕਦਾ ਸੀਗਾ। ਮਗਰ ਫਿਰ ਮੈਂ ਮਨ ਬਣਾਇਆ ਕਿ ਐਵੇਂ ਪੁਲਿਸ ਭੇਜਦੇ ਫਿਰਨਗੇ, ਇਹਨਾਂ ਨੇ ਝੂਠਾ ਸੱਚਾ ਕੋਈ ਕੇਸ ਬਣਾਉਣਾ, ਮੈਂ ਆਪ ਹੀ ਚੱਲਦਾ। ਔਰ ਜਿਸ ਐਸ I T ਦੇ ਚੇਅਰਮੈਨ ਤੇ ਵੇਖੋ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਡੇ ਜਥੇਦਾਰ ਸਾਹਿਬ ਗੁਰਦੇਵ ਸਿੰਘ ਕੌਂਕੇ ਸਾਹਿਬ ਦੇ ਜਿਹੜੀ ਉਸ 'ਚ ਵੀ ਇਹ ਸਿੱਟ ਦੇ ਮੈਂਬਰ, ਇਹ ਚੇਅਰਮੈਨ ਰਹਿ ਚੁੱਕੇ ਆ, ਔਰ ਉਸ ਵੇਲੇ ਵੀ ਉਹ ਜਿਹੜੇ ਦਰਸ਼ਨ ਸਿੰਘ ਹਠੂਰ ਸਾਹਿਬ ਨੇ, ਜਿਹੜੇ ਗਵਾਹ ਨੇ, ਉਹ ਦੱਸ ਰਹੇ ਕਿ ਕਿਵੇਂ ਉਹਨਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ, ਕਿਵੇਂ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਸੀ। ਸੋ ਜਿਹੜੇ ਚੇਅਰਮੈਨ ਸਾਹਿਬ ਨੇ, ਜੇ ਮੇਰੇ ਆਏ ਅੱਜ ਆਇਆ ਕਰਕੇ ਰਿਟਾਇਰਮੈਂਟ ਤੋਂ ਬਾਅਦ ਕੋਈ ਇਹਨਾਂ ਨੂੰ ਸਪੈਸ਼ਲ ਪੈਕੇਜ ਮਿਲਦਾ, ਮੁੱਖ ਮੰਤਰੀ ਸਾਹਿਬ ਦੀ ਖੁਸ਼ੀ ਲੈ ਸਕਦੇ ਆ, ਤੇ ਬਈ ਮੈਂ ਤਾਂ ਤੁਹਾਡਾ ਭਲਾ ਤੱਕਣ ਵਾਲਾ, ਮੈਂ ਅੱਜ ਫੇਰ ਆ ਗਿਆ। ਜਿੱਥੇ ਜ਼ੋਰ ਲੱਗਦਾ ਭਗਵੰਤ ਮਾਨਾ ਜ਼ੋਰ ਲਾ ਦੀ। ਹਾਂ, ਇਹ ਬੇਨਤੀ ਜ਼ਰੂਰ ਹੈ ਕਿ ਆਰਡਰ ਮੇਰੇ ਜਿਹੜੇ ਹਾਈ ਕੋਰਟ ਦੇ ਆਰਡਰ ਨੇ ਨਾ, ਆ ਮੇਰੇ ਕੋਲ ਹਾਈ ਕੋਰਟ ਦੇ ਆਰਡਰ ਨੇ, ਔਰ ਮੈਂ ਚਾਹੂੰਗਾ ਇਹ ਸਾਰੇ ਪੜ੍ਹ ਲੈਣ ਕਿ ਹਾਈ ਕੋਰਟ ਦੇ ਆਰਡਰਾਂ 'ਚ ਕਿੱਥੇ ਨਹੀਂ ਲਿਖਿਆ ਕਿ ਮੈਨੂੰ ਸਿੱਟ ਕੋਲ ਬਾਰ-ਬਾਰ ਪੇਸ਼ ਹੋਣਾ ਪੈਣਾ। ਮਗਰ ਮੈਂ ਆਪਦੀ ਜ਼ਿੰਮੇਵਾਰੀ ਸਮਝਦਾ ਕਿਉਂਕਿ ਸੱਚਾਈ ਸਾਹਮਣੇ ਆਉਣੀ ਚਾਹੀਦੀ।
ਕਿ ਸਰਦਾਰ Bikram Singh Majithia ਨਾ ਕਦੇ ਇਸ ਗੱਲ ਤੋਂ ਭੱਜੇ ਹੈ, ਜਦੋਂ ਵੀ ਕਿਸੇ ਨੇ ਯਾਦ ਕੀਤਾ ਇਹਦਾ ਬਕਾਇਦਾ ਟ੍ਰਾਇਲ ਹੋ ਚੁੱਕਾ ਆ। ਟ੍ਰਾਇਲ ਹੋਣ ਤੋਂ ਬਾਅਦ ਜਿਹੜੇ ਜਿਹਨੇ ਵੀ ਐਵੀਡੈਂਸ ਦਿੱਤੀ ਆ, ਉੱਥੇ ਐਵੀਡੈਂਸ ਜਿਹਨੂੰ ਇਹ ਵੱਡਾ ਗਵਾਹ ਬਣਾਈ ਫਿਰਦੇ ਆ ਬੋਨੀ ਅਜਨਾਲੇ ਨੂੰ, ਹਾਂਜੀ, ਉਹ ਵੀ ਉੱਥੇ ਪੇਸ਼ ਹੋਇਆ। ਕੀ ਉਹਨੇ ਦੋ ਹਜ਼ਾਰ ਸੋਲਾਂ ਦੀ ਉਹ ਚਿੱਠੀ ਉੱਥੇ ਦਿਖਾਈ ਹੈ? ਉਹ ਮਹਿਤਾਬ ਸਿੰਘ ਗਿੱਲ ਦੇ ਉੱਥੇ ਪੇਸ਼ ਹੋਇਆ ਸੀਗਾ ਇੱਕ ਐਫੀਡੇਵਿਟ ਲੈ ਕੇ, ਕੀ ਉਹਨੇ ਉੱਥੇ ਦੋ ਹਜ਼ਾਰ ਸੋਲਾਂ ਵਾਲੀ ਜਿਹੜੀ ਅੱਜ ਚਿੱਠੀ ਬਣਾਈ ਫਿਰਦੇ ਉਦੋਂ ਜਿਹੜੀ ਉੱਥੇ ਦਿੱਤੀ ਸੀਗੀ, ਕੀ ਉਸ ਚਿੱਠੀ ਦੇ ਉੱਤੇ ਜਿਹੜਾ ਡੀਓ ਲੈਟਰ ਹੈ, ਡੀਓ ਲੈਟਰ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਉੱਥੇ ਨੰਬਰ ਹੈਗਾ?
ਹਾਂਜੀ, ਕੋਈ ਅਫੀਸ਼ੀਅਲ ਨੰਬਰ ਹੈਗਾ? ਹਾਂਜੀ, ਵੀ ਜੇ ਜੇ ਡੀਓ ਡੀਓ ਲੈਟਰ ਇੱਕ ਸੀਪੀਐਸ ਦਾ ਲੈਟਰ ਹੋਵੇ, ਉਹਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਨੰਬਰ ਹੀ ਨਾ ਹੋਵੇ, ਨਾ ਡਿਸਪੈਚ ਨੰਬਰ ਹੋਵੇ, ਨਾ ਅਗਲੇ ਬੰਨੇ ਰਸੀਟ ਨੰਬਰ ਹੋਵੇ। ਹਾਂਜੀ, ਤੇ ਗੱਲਾਂ ਤੁਸੀਂ ਕਰਦੇ ਜੇ ਹੋਰ ਹੀ। ਇਸ ਕਰਕੇ ਜਿਹੜੀਆਂ ਸਾਡੀ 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 ਬੜੀ ਸਪਸ਼ਟ ਜਿਹੀ ਗੱਲ ਹੈ ਕਿ ਜਿਸ ਪਾਸੇ ਨੂੰ ਤੁਰੇ ਜੇ, ਹਾਂਜੀ, ਇਹਨਾਂ ਰਾਵਾਂ ਦਾ ਕੋਈ ਫਾਇਦਾ ਨਹੀਂ ਗਾ।
ਹੂੰ
ਪੰਜਾਬ ਦੇ ਲੋਕਾਂ ਨੇ ਤੁਹਾਨੂੰ ਭਰੋਸੇ ਦੇ ਨਾਲ, ਵਿਸ਼ਵਾਸ ਦੇ ਨਾਲ, ਚਾਅ ਦੇ ਨਾਲ ਬਣਾਇਆ ਸੀਗਾ। ਚਾਅ ਤੇ ਲੋਕਾਂ ਦੇ ਲੱਥ ਗਏ, ਪਰ ਬਰਬਾਦੀ ਤਾਂ ਨਾ ਕਰੋ। ਨਵੀਆਂ ਰਵਾਇਤਾਂ, ਨਵੀਆਂ ਪਿਰਤਾਂ ਪਿਰਤਾਂ ਤੇ ਨਾ ਪਾਓ। ਜਿਹੜੇ ਪਾਸੇ ਨੂੰ ਤੁਸੀਂ ਤੁਰ ਪਏ ਜੇ, ਸਾਨੂੰ ਤਾਂ ਪਰਵਾਹ ਕੋਈ ਨਹੀਂ ਹੈਗੀ, ਅਸੀਂ ਤਾਂ ਸਾਰੇ ਥਾਪੀਆਂ ਮਾਰ ਕੇ ਜੇਲ੍ਹਾਂ ਜਾਣ ਵਾਲੇ ਆ। ਹਾਂਜੀ, ਬੜਾ ਕੁਝ ਭੁਗਤਿਆ ਜ਼ਿੰਦਗੀ ਦੇ ਵਿੱਚ, ਬਹੁਤ ਕੁਝ ਦੇਖਿਆ ਆ। ਹਾਂਜੀ, ਜਿਹਨੂੰ ਵਿਕਰਮ ਸਾਹਿਬ
ਪਰ ਵਲਟੋਹਾ ਸਾਹਿਬ, ਇੱਕੋ ਹੀ ਗੱਲ ਇੱਕੋ ਹੀ ਗੱਲ ਵਾਰ-ਵਾਰ ਜ਼ਿਕਰ ਹੁੰਦਾ ਕਿ ਇਹ ਕੋਈ ਨਵਾਂ ਕੇਸ ਨਹੀਂ ਹੈ। ਦੇਖੋ, ਉਹ ਦੋ ਹਜ਼ਾਰ ਵੀਹ ਦਾ ਇੱਕੀ ਦਾ ਇਹ ਕੇਸ ਹੈ, ਜਦੋਂ ਦਸੰਬਰ ਦੇ ਵਿੱਚ ਐਫ ਆਈ ਆਰ ਹੁੰਦੀ ਹੈ। ਇਹ ਨਵਾਂ ਕੇਸ ਨਹੀਂ ਹੈ। ਆਮ ਆਦਮੀ ਪਾਰਟੀ ਵਾਰ-ਵਾਰ ਜ਼ਿਕਰ ਕਰਦੀ ਹੈ।
ਕਿਹੜਾ ਜੀ?
Bikram Singh Majithia ਤੇ ਜਿਹੜਾ NDPS ਦਾ ਮਾਮਲਾ ਹੈ, ਜਿਸ ਮਾਮਲੇ 'ਚ ਪੁੱਛਗਿੱਛ ਹੋ ਰਹੀ ਹੈ, ਵਲਟੋਹਾ ਸਾਹਿਬ,
ਹਾਂਜੀ, ਕੀ ਹੋ ਰਿਹਾ ਉਹਦੇ 'ਚ?
ਚੰਨੀ ਸਰਕਾਰ ਉਹਨਾਂ ਦੇ ਵੇਲੇ ਇਹ ਐਫ ਆਈ ਆਰ ਦਰਜ ਹੋਈ ਸੀ।
ਹਾਂ,
ਹੂੰ
ਨਹੀਂ, ਚੰਨੀ ਸਰਕਾਰ ਵੇਲੇ ਐਫ ਆਈ ਆਰ ਦਰਜ ਹੋਈ, ਬਕਾਇਦਾ ਉਹਦੀ ਐਸ I T ਬਣੀ।
ਹੂੰ
ਐਸ I T ਜਿਹੜੀ ਆ ਬਦਲਦੀ ਰਹੀ, ਪਹਿਲਾਂ ਬਲਰਾਜ ਸਿੰਘ ਹੋਰਾਂ ਦੀ ਬਣੀ, ਫਿਰ ਹੋਰ ਕਿਸੇ ਦੀ ਬਣੀ, ਫਿਰ ਹੋਰ ਕਿਸੇ ਦੀ ਬਣੀ। ਹੁਣ ਜਿਹੜੇ ਆ ਮਹਾਂਪੁਰਸ਼ ਮੁਖਵਿੰਦਰ ਛੀਨਾ ਜੀ ਆ ਗਏ ਨੇ, ਹਾਂਜੀ, ਜਿਨ੍ਹਾਂ ਦਾ ਬੜਾ ਰਿਕਾਰਡ ਪਾਕ ਸਾਫ਼ ਹੈ, ਉਹ ਉਹ ਆਏ ਨੇ ਤੇ ਮੇਰਾ ਖਿਆਲ ਕੱਲ੍ਹ ਨੂੰ ਉਹਨਾਂ ਨੇ ਉਹ ਉਹਨਾਂ ਦੇ ਵਿੱਚ ਆਪ ਪੂਰੇ ਹੋ ਜਾਣੇ ਆ ਸਰਵਿਸ ਦੇ। ਹਾਂਜੀ, ਚਲੋ ਉਹ ਪੁੱਛਗਿੱਛ ਤੇ ਉਸ ਉਸੇ ਐਸ I T ਜਿਹੜੀ ਗਠਿਤ ਹੋਈ ਆ ਉਸੇ ਕੇਸ ਦੇ ਸੰਬੰਧ 'ਚ ਕਰ ਰਹੇ ਆ ਨਾ।
ਹੂੰ ਹੂੰ
ਹਾਂਜੀ, ਤੇ ਜੇ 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 ਇਹਨਾਂ ਕੋਲੇ ਕੁਛ ਹੈਗਾ ਆ, ਦੋ ਹਜ਼ਾਰ ਇੱਕੀ ਤੋਂ ਲੈ ਕੇ ਮਾਰਚ ਦੋ ਹਜ਼ਾਰ ਬਾਈ ਦੇ ਵਿੱਚ ਇਹ ਆ ਗਏ ਤੇ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਤੁਸੀਂ ਸਾਦੇ ਜੇ, ਲਗਭਗ ਪੌਣੇ ਦੋ ਸਾਲ ਬਾਅਦ, ਤੇ ਪੌਣੇ ਦੋ ਸਾਲ ਬਾਅਦ ਤੁਸੀਂ ਪੌਣੇ ਦੋ ਸਾਲਾਂ ਦੇ ਵਿੱਚ ਜੇ ਚਲਾਨ ਵੀ ਨਹੀਂ ਪੇਸ਼ ਕਰ ਸਕੇ।
ਹੂੰ
ਹਾਂਜੀ, ਚਲਾਨ ਤੇ ਇਹਨਾਂ ਨੇ ਪੇਸ਼ ਕਰਨਾ ਸੀ ਨਾ, ਇਹਨਾਂ ਦੀ ਐਸਆਈਟੀ ਨੇ ਕਰਨਾ ਸੀ ਨਾ ਪੇਸ਼।
ਹੂੰ
ਜੇ ਇਹਨਾਂ ਕੋਲ ਸਬੂਤ ਸੀ ਚਲਾਨ ਪੇਸ਼ ਕਰਦੇ। ਪੌਣੇ ਦੋ ਸਾਲਾਂ ਬਾਅਦ ਸਾਨੂੰ ਚੇਤਾ ਆਉਂਦਾ ਨਹੀਂ ਜੀ, ਹਾਂਜੀ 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 ਅਸੀਂ ਜਾਂਚ ਕਰਨੀ ਹੈ ਜੀ।
ਹੂੰ ਠੀਕ ਹੈ, ਪੁਆਇੰਟ ਆ ਗਿਆ ਤੁਹਾਡਾ।
ਹਾਂਜੀ,
ਠੀਕ ਹੈ, ਠੀਕ ਹੈ ਵਲਟੋਹਾ ਸਾਹਿਬ। ਹਾਂਜੀ, ਕੰਗ ਸਾਹਿਬ।
ਦੇਖੋ, ਇੱਕ ਤਰ੍ਹਾਂ ਹੈ, ਅਕਾਲੀ ਦਲ ਦੇ ਲੀਡਰ ਮਜੀਠੀਆ ਸਾਹਿਬ ਤੇ ਕੋਈ ਦੇਸ਼ ਦੀ ਆਜ਼ਾਦੀ ਦੀ ਲੜਾਈ ਦਾ ਕੇਸ ਨਹੀਂ ਹੈ, ਨਸ਼ਿਆਂ ਦੇ ਕਾਰੋਬਾਰ ਦਾ ਦੋਸ਼ ਹੈ ਉਹਨਾਂ ਤੇ।
ਹੂੰ
ਉਹਨਾਂ ਤੇ ਨਸ਼ਿਆਂ ਦੇ ਕਾਰੋਬਾਰ 'ਚ ਜਿਹੜਾ ਪੈਸਾ ਆਰਥਿਕ ਤੌਰ ਤੇ ਜਿਹੜਾ ਫਾਇਦਾ ਹੁੰਦਾ ਸੀ ਇਹਨਾਂ ਦੇ ਇਲੈਕਸ਼ਨਾਂ 'ਚ, ਇਹਨਾਂ ਤੇ ਉਹ ਸੀਰੀਅਸ ਸੰਜੀਦਾ ਦੋਸ਼ ਹੈ, ਜਿਹਦੇ ਨਾਲ ਹਜ਼ਾਰਾਂ ਪਰਿਵਾਰਾਂ ਦੇ ਬੱਚੇ ਜਿਹੜੇ ਆ ਮਰ ਖੱਪ ਗਏ। ਮਾਵਾਂ ਨੂੰ ਪੁੱਛ ਕੇ ਦੇਖ ਲੈਣ, ਚਾਅ ਤੇ ਇਹਨਾਂ ਨੂੰ ਚੜ੍ਹਦਾ ਹੋਊਗਾ, ਅਸੀਂ ਤੇ ਮਾਨ ਸਾਹਿਬ ਨੂੰ ਤੇ ਮਾਵਾਂ ਦੇ ਦੁੱਖ ਦਿਖਦਾ ਆ ਜਿਨ੍ਹਾਂ ਦੇ ਪੁੱਤ ਮਾਰੇ ਗਏ। ਇਹ ਪੰਜਾਬ 'ਚ ਨਵਾਂ ਕਲਚਰ ਇਹਨਾਂ ਨੇ ਲਿਆਂਦਾ ਸੀ ਜਦੋਂ ਇਹਨਾਂ ਦੀ ਦੋ ਹਜ਼ਾਰ ਸੱਤ ਸਰਕਾਰ ਆਈ ਆ। ਦੂਜੀ ਗੱਲ, ਇਹ ਕਹਿੰਦੇ ਜੀ ਫਲਾਨੇ ਐਮਐਲਏ ਦਾ ਰਿਸ਼ਤੇਦਾਰ ਹੈ, ਉਹ ਫੜਿਆ ਗਿਆ। ਰਿਸ਼ਤੇਦਾਰ ਤੇ ਫਿਰ ਮਜੀਠੀਆ ਸਾਹਿਬ ਦੇ ਸੁਖਬੀਰ ਬਾਦਲ ਜੀ ਵੀ ਹੈ, ਇਹਦਾ ਮਤਲਬ ਸੁਖਬੀਰ ਬਾਦਲ ਤੇ ਕੇਸ ਹੋ ਜਾਊਗਾ। ਜਿਹੜੇ ਬੰਦੇ ਤੇ ਦੋਸ਼ ਲੱਗਣਗੇ ਉਹ ਤੇ ਕੇਸ ਹੋਊਗਾ।
ਕਿ ਸਰਦਾਰ Bikram Singh Majithia.
ਤਾਂ ਬਿਲਕੁਲ ਇਹ ਇਹ ਗੱਲਬਾਤ ਕੀਤੀ ਗਈ ਸੀ ਔਰ ਮਲਵਿੰਦਰ ਕੰਗ, ਵਿਰਸਾ ਸਿੰਘ ਵਲਟੋਹਾ ਨੇ ਆਪਣੀ ਗੱਲਬਾਤ ਰੱਖੀ ਹੈ। ਤਾਂ ਦੱਸਦੀ ਕਿ ਸਾਰਾ ਮਾਮਲਾ ਜਿਹੜਾ ਹੈ ਉਹ ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੀ ਹੈ ਐਫ ਆਈ ਆਰ ਦਰਜ ਹੁੰਦੀ ਹੈ। ਚੌਵੀ ਫਰਵਰੀ ਦੋ ਹਜ਼ਾਰ ਬਾਈ ਨੂੰ ਮਜੀਠੀਆ ਦੇ ਵੱਲੋਂ ਸਰੈਂਡਰ ਕੀਤਾ ਜਾਂਦਾ, ਕਿਉਂਕਿ ਉਸ ਤੋਂ ਪਹਿਲਾਂ ਅੰਤਰਿਮ ਜ਼ਮਾਨਤ ਉਹਨਾਂ ਨੂੰ ਮਿਲ ਜਾਂਦੀ ਹੈ ਔਰ ਚੋਣਾਂ ਤੱਕ ਗ੍ਰਿਫਤਾਰੀ ਤੇ ਰੋਕ ਲਗਾ ਦਿੱਤੀ ਜਾਂਦੀ ਹੈ ਕੋਰਟ ਦੇ ਵੱਲੋਂ। ਪਰ ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਹਾਈ ਕੋਰਟ ਤੋਂ ਜ਼ਮਾਨਤ ਮਿਲ ਜਾਂਦੀ ਹੈ ਔਰ ਉਸ ਵੇਲੇ ਤੋਂ ਹੀ ਬਿਕਰਮ ਮਜੀਠੀਆ ਜਿਹੜੇ ਨੇ ਉਹ ਬਾਹਰ ਨੇ ਔਰ ਹੁਣ ਦੁਬਾਰਾ ਤੋਂ ਪੁੱਛਗਿੱਛ ਦੇ ਲਈ ਉਹਨਾਂ ਨੂੰ ਅਠਾਈ ਦਸੰਬਰ ਨੂੰ ਵੀ ਸੱਦਿਆ ਗਿਆ। ਉਸ ਤੋਂ ਪਹਿਲਾਂ ਅਠਾਰਾਂ ਦਸੰਬਰ ਨੂੰ ਸੱਦਿਆ ਗਿਆ ਸੀ ਐਸਆਈਟੀ ਦੇ ਵੱਲੋਂ ਔਰ ਉਸ ਵੇਲੇ ਸੱਤ ਘੰਟੇ ਤੱਕ ਸਵਾਲ ਜਵਾਬ ਹੋਏ ਸਨ। ਉਧਰ ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਦਾ ਵਿਪਾਸਨਾ ਧਿਆਨ ਯੋਗ ਖਤਮ ਹੋਇਆ ਹੈ। ਦਸ ਦਿਨਾਂ ਤੱਕ ਦੱਸਦੇ ਕਿ ਮੈਡੀਟੇਸ਼ਨ ਕੋਰਸ ਕਰਕੇ ਹੁਣ ਰਵਾਨਾ ਹੋਏ ਨੇ ਵਾਪਸ ਦਿੱਲੀ ਦੇ ਵੱਲ। ਅਰਵਿੰਦ ਕੇਜਰੀਵਾਲ ਹੁਸ਼ਿਆਰਪੁਰ ਤੋਂ ਦਿੱਲੀ ਲਈ ਰਵਾਨਾ ਹੋਏ ਨੇ। ਸੀਐਮ ਮਾਨ ਨੇ ਅਰਵਿੰਦ ਕੇਜਰੀਵਾਲ ਨੂੰ ਦੱਸਦੀ ਕਿ ਰਿਸੀਵ ਕੀਤਾ ਹੈ ਔਰ ਆਨੰਦਗੜ੍ਹ ਪਿੰਡ ਦੇ ਨੇੜੇ ਵਿਪਾਸਨਾ ਕੇਂਦਰ ਦੇ ਵਿੱਚ ਧਿਆਨ ਯੋਗ ਕੀਤਾ ਗਿਆ। ਤਾਂ ਵੀਹ ਦਸੰਬਰ ਤੋਂ ਵਿਪਾਸਨਾ ਮੈਡੀਟੇਸ਼ਨ ਕਰ ਰਹੇ ਸਨ ਔਰ ਦੱਸਦੀ ਹੈ ਕਿ ਦਸ ਦਿਨ ਦਾ ਪੂਰਾ ਸਮਾਂ ਸੀ। ਤਾਂ ਅਰਵਿੰਦ ਕੇਜਰੀਵਾਲ ਨੇ ਟਵੀਟ ਕੀਤਾ ਹੈ, ਉਹਨਾਂ ਨੇ ਲਿਖਿਆ ਹੈ, ਦਸ ਦਿਨਾਂ ਦੀ ਵਿਪਾਸਨਾ ਸਾਧਨਾ ਤੋਂ ਬਾਅਦ ਅੱਜ ਵਾਪਸ ਪਰਤਿਆ ਹਾਂ। ਇਸ ਸਾਧਨਾ ਦੇ ਨਾਲ ਅਪਾਰ ਸ਼ਾਂਤੀ ਮਿਲਦੀ ਹੈ। ਨਵੀਂ ਊਰਜਾ ਦੇ ਨਾਲ ਅੱਜ ਤੋਂ ਫਿਰ ਜਨਤਾ ਦੀ ਸੇਵਾ ਵੀ ਦੇ ਵਿੱਚ ਲੱਗਾਂਗੇ, ਸਾਰਿਆਂ ਦਾ ਮੰਗਲ ਵੀ। ਤਾਂ ਇਹ ਲਿਖਿਆ ਗਿਆ ਹੈ ਔਰ ਇਹ ਟਵੀਟ ਕੀਤਾ ਗਿਆ ਹੈ ਅਰਵਿੰਦ ਕੇਜਰੀਵਾਲ ਦੇ ਵੱਲੋਂ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਹੈ ਕਿ ਸਾਧਨਾ ਦੇ ਨਾਲ ਅਪਾਰ ਸ਼ਾਂਤੀ ਮਿਲਦੀ ਹੈ ਔਰ ਨਵੀਂ ਊਰਜਾ ਦੇ ਨਾਲ ਫਿਰ ਤੋਂ ਜਨਤਾ ਦੀ ਸੇਵਾ ਦੇ ਵਿੱਚ ਲੱਗਾਂਗੇ। ਉਧਰ ਹਰਿਆਣਾ ਦੇ ਸਿਰਸਾ ਤੋਂ ਰੌਂਗਟੇ ਖੜੇ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ। ਗੁਰਦੁਆਰੇ ਦੇ ਵਿੱਚ ਪਾਠੀ ਨੇ ਪਤਨੀ ਨੂੰ ਲਹੂ ਲੁਹਾਨ ਕੀਤਾ ਹੈ। ਗੁਰਦੁਆਰੇ ਦੇ ਵਿੱਚ ਪਤਨੀ ਦੇ ਪਿਆਰ ਦਾ ਇਮਤਿਹਾਨ ਲਿਆ ਗਿਆ ਹੈ। ਬਲੇਡ ਦੇ ਨਾਲ ਵਾਰ ਕਰਕੇ ਪਤਨੀ ਨੂੰ ਜ਼ਖਮੀ ਕੀਤਾ ਗਿਆ ਔਰ ਇਹ ਕਿਹਾ ਗਿਆ ਕਿ ਜੇਕਰ ਪਿਆਰ ਕਰਦੀ ਹੈ ਤਾਂ ਚੀਕਾਂ ਨਹੀਂ ਮਾਰੇਗੀ, ਯਾਨੀ ਕਿ ਜਿੰਨਾ ਮਰਜ਼ੀ ਦਰਦ ਹੋਵੇ ਪਰ ਚੀਕਾਂ ਨਹੀਂ ਮਾਰੀਆਂ ਜਾਣਗੀਆਂ ਔਰ ਜੇਕਰ ਮੂੰਹੋਂ ਆਵਾਜ਼ ਨਿਕਲੀ ਤਾਂ ਇਹ ਸਾਬਿਤ ਹੋ ਜਾਏਗਾ ਕਿ ਮੈਨੂੰ ਪਿਆਰ ਨਹੀਂ ਕਰਦੇ। ਪੁਲਿਸ ਨੇ ਮੁਲਜ਼ਮ ਪਾਠੀ ਦੇ ਖਿਲਾਫ ਦੱਸਦੀ ਹੈ ਕਿ ਕੇਸ ਦਰਜ ਕਰ ਲਿਆ ਹੈ। ਪੀੜਤਾ ਦੇ ਪਿਤਾ ਦੇ ਬਿਆਨਾਂ ਦੇ ਆਧਾਰ ਤੇ ਕੇਸ ਦਰਜ ਹੋਇਆ ਹੈ। ਇਹ ਤਸਵੀਰਾਂ ਤੁਹਾਨੂੰ ਪੀੜਤਾ ਦੀਆਂ ਦਿਖਾ ਰਹੇ ਹਾਂ ਔਰ ਜਿਸ ਤਰੀਕੇ ਦੇ ਨਾਲ ਇਸ ਨੂੰ ਬੁਰੇ ਤਰੀਕੇ ਨਾਲ ਲਹੂ ਲੁਹਾਨ ਕੀਤਾ ਗਿਆ, ਕੋਈ ਵੀ ਤਸਵੀਰ ਧੁੰਦਲੀ ਕਰਕੇ ਦਿਖਾ ਰਹੇ ਹਾਂ। ਬਲੇਡ ਜਿਹੜੇ ਨੇ ਬੇਹੱਦ ਬੁਰੇ ਤਰੀਕੇ ਦੇ ਨਾਲ ਮਾਰੇ ਗਏ ਨੇ ਔਰ ਅਸੀਂ ਕਹਿ ਸਕਦੇ ਹਾਂ ਕਿ ਹੈਰਾਨੀਜਨਕ ਇਹ ਮਾਮਲਾ ਹੈ, ਰੌਂਗਟੇ ਖੜੇ ਕਰਦਾ ਇਹ ਮਾਮਲਾ ਹੈ। ਪਤੀ ਦੇ ਵੱਲੋਂ ਪਤਨੀ ਦੇ ਨਾਲ ਅਜਿਹਾ ਵਤੀਰਾ ਕੀਤਾ ਗਿਆ ਹੈ ਔਰ ਕਿੱਤੇ ਦੇ ਵਜੋਂ ਗੁਰਦੁਆਰਾ ਸਾਹਿਬ ਦਾ ਪਾਠੀ ਸਿੰਘ ਦੱਸਿਆ ਜਾ ਰਿਹਾ ਹੈ ਜਿਸ ਦੇ ਵੱਲੋਂ ਅਜਿਹਾ ਕੀਤਾ ਗਿਆ ਹੈ। ਹੈਰਾਨੀਜਨਕ ਇਹ ਸਾਰਾ ਮਾਮਲਾ ਹੈ ਹਰਿਆਣਾ ਦੇ ਸਿਰਸਾ ਦਾ।
ਉਧਰ ਯੂਟਿਊਬਰ ਦੇ ਖਿਲਾਫ ਰਾਮ ਰਹੀਮ ਦੀ ਪਟੀਸ਼ਨ ਤੇ ਸੁਣਵਾਈ ਹੋਈ ਹੈ। ਦੱਸਦੇ ਕਿ ਦਿੱਲੀ ਹਾਈ ਕੋਰਟ ਨੇ ਅਗਲੀ ਸੁਣਵਾਈ ਲਈ ਕਿਹਾ ਹੈ ਤੱਕ ਉਦੋਂ ਤੱਕ ਜਿਹੜਾ ਹੈ ਇਹ ਵੀਡੀਓ ਨੂੰ ਹਟਾ ਦਿੱਤਾ ਜਾਵੇ, ਇਹ ਕਿਹਾ ਗਿਆ ਹੈ ਹਾਈ ਕੋਰਟ ਦੇ ਵੱਲੋਂ। ਦਿੱਲੀ ਹਾਈ ਕੋਰਟ ਨੇ ਕਿਹਾ ਹੈ ਕਿ ਅਗਲੀ ਸੁਣਵਾਈ ਤੱਕ ਕਿਉਂ ਨਾ ਇਹ ਵੀਡੀਓ ਹਟਾ ਦਿੱਤਾ ਜਾਵੇ। ਵੀਡੀਓ ਹਟਾਉਣ ਨੂੰ ਲੈ ਕੇ ਅਗਲੀ ਸੁਣਵਾਈ ਤੇ ਫੈਸਲਾ ਹੋਏਗਾ। ਦਿੱਲੀ ਹਾਈ ਕੋਰਟ ਦੇ ਵਿੱਚ ਦੱਸਦੇ ਕਿ ਚਾਰ ਜਨਵਰੀ ਨੂੰ ਅਗਲੀ ਸੁਣਵਾਈ ਹੋਣੀ ਹੈ। ਯੂਟਿਊਬਰ ਸ਼ਾਮ ਮੀਰਾ ਸਿੰਘ ਦੇ ਵਕੀਲ ਨੇ ਦਲੀਲ ਦਿੰਦਿਆਂ ਕਿਹਾ ਕਿ ਜੇਕਰ ਵੀਡੀਓ ਡਿਲੀਟ ਹੋਈ ਤਾਂ ਬੋਲਣ ਦੀ ਆਜ਼ਾਦੀ ਤੇ ਹਮਲਾ ਹੋਵੇਗਾ, ਹਮਲੇ ਹੋਣਗੇ, ਤਾਂ ਇਹ ਕਿਹਾ ਗਿਆ ਹੈ ਔਰ ਇਹ ਦਲੀਲ ਦਿੱਤੀ ਗਈ ਹੈ। ਯੂਟਿਊਬਰ ਸ਼ਿਆਮ ਮੀਰਾ ਸਿੰਘ ਨੇ ਦੱਸੀ ਕਿ ਰਾਮ ਰਹੀਮ ਤੇ ਸਵਾਲ ਚੁੱਕਦਿਆਂ ਅਪਲੋਡ ਕੀਤੀ ਗਈ ਵੀਡੀਓ ਨੂੰ ਲੈ ਕੇ ਸਵਾਲ ਚੁੱਕੇ ਸੀ। ਸਤਾਰਾਂ ਦਸੰਬਰ ਨੂੰ ਇਹ ਵੀਡੀਓ ਅਪਲੋਡ ਹੋਈ ਸੀ। ਗੁਰਮੀਤ ਰਾਮ ਰਹੀਮ ਨੂੰ ਲੈ ਕੇ ਵੀਡੀਓ ਬਣਾਈ ਗਈ ਹੈ, ਜਿਸ ਨੂੰ ਲੈ ਕੇ ਕੋਰਟ ਨੇ ਕਿਹਾ ਹੈ ਕਿ ਕਿਉਂ ਨਾ ਅਗਲੀ ਸੁਣਵਾਈ ਤੱਕ ਇਸ ਨੂੰ ਡਿਲੀਟ ਕਰ ਦਿੱਤਾ ਜਾਵੇ। ਪਰ ਉੱਥੇ ਹੀ ਇੱਕ ਆਪਣੇ ਤੌਰ ਤੇ ਇੱਕ ਸਟਰੋਂਗ ਦਲੀਲ ਜਿਹੜੀ ਹੈ ਉਹ ਦਿੱਤੀ ਗਈ ਹੈ ਦੂਜੇ ਪੱਖ ਦੇ ਵਕੀਲ ਦੇ ਵੱਲੋਂ। ਉਹਨਾਂ ਨੇ ਵੀ ਆਪਣੀ ਜਿਹੜੀ ਦਲੀਲ ਹੈ ਉਹ ਦਿੱਤੀ ਹੈ ਔਰ ਕਿਹਾ ਕਿ ਜੇਕਰ ਵੀਡੀਓ ਡਿਲੀਟ ਹੋਈ ਹੈ ਤਾਂ ਫਿਰ ਬੋਲਣ ਦੀ ਆਜ਼ਾਦੀ ਤੇ ਹਮਲਾ ਹਮਲੇ ਜਿਹੜੇ ਨੇ ਉਹ ਹੋਣਗੇ ਜੇਕਰ ਵੀਡੀਓ ਡਿਲੀਟ ਕਰ ਦਿੱਤੀ ਗਈ। ਤਾਂ ਇਹ ਦੋਵੇਂ ਪੱਖ ਜਿਹੜੇ ਨੇ ਉਹ ਰੱਖੇ ਗਏ ਨੇ ਔਰ ਅਗਲੀ ਸੁਣਵਾਈ ਤੱਕ ਵੀਡੀਓ ਡਿਲੀਟ ਕਰਨ ਨੂੰ ਲੈ ਕੇ ਕਹਿ ਸਕਦੇ ਹਾਂ ਕਿਸਮ ਦਾ ਹਾਈ ਕੋਰਟ ਦੇ ਵੱਲੋਂ ਇਹ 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 ਟਿੱਪਣੀ ਕੀਤੀ ਗਈ ਹੈ ਕਿ ਕਿਉਂ ਨਾ ਵੀਡੀਓ ਜਿਹੜੀ ਹੈ ਉਹ ਡਿਲੀਟ ਕਰ ਦਿੱਤੀ ਜਾਵੇ, ਕਿਉਂਕਿ ਵੀਡੀਓ ਨੂੰ ਲੈ ਕੇ ਹੀ ਆਬਜੈਕਸ਼ਨ ਕ੍ਰੀਏਟ ਕੀਤਾ ਗਿਆ ਹੈ, ਪਟੀਸ਼ਨ ਪਾਈ ਗਈ। ਤਾਂ ਸਤਾਰਾਂ ਦਸੰਬਰ ਨੂੰ ਦੱਸ ਦਈਏ ਕਿ ਅਪਲੋਡ ਕੀਤੀ ਗਈ ਸੀ ਇਹ ਵੀਡੀਓ ਔਰ ਉਸ ਨੂੰ ਲੈ ਕੇ ਹੁਣ ਸੁਣਵਾਈ ਹੋਈ ਹੈ। सुशील पांडे ने मेरे सहयोगी फोन लाइन ते। सुशील, क्या कुछ पूरी जानकारी है? हालांकि बेहद अहम टिप्पणियां हैं इस मामले पर कोर्ट की।
जी बिल्कुल, देखिए साफ साफ तौर से इस पूरे मामले में राम रहीम की तरफ से कहा गया है कि जिस तरह का वीडियो फिलहाल श्याम मीरा सिंह के द्वारा लगाया गया है ट्विटर और यूट्यूब पर, वो बिल्कुल आपत्तिजनक है और उससे उन, उनका कहीं ना कहीं न केवल उनका व्यक्तिगत अपमान हुआ है बल्कि उनके जितने अनुयायी हैं उनका भी अपमान हुआ है। हालांकि आज इस पूरे मामले में सुनवाई के दौरान दिल्ली हाई कोर्ट ने दिल्ली हाई कोर्ट में जिनके द्वारा ये पूरा वीडियो अपलोड किया गया था उनकी तरफ से एक एश्योरेंस दिया गया है कि ट्विटर से उन तमाम वीडियो को हटा लिया जाएगा अगली सुनवाई से पहले, और साथ ही साथ यूट्यूब पर जो वीडियो डाउनलोड किया गया है उसको अपलोड किया गया है उसको हटाने के लिए उन्होंने समय मांगा है। हालांकि इस पूरे मामले में जब अब अगली सुनवाई होगी तो उनकी तरफ से पक्ष रखा जाएगा, लेकिन श्याम मीरा की तरफ से ये कहा गया है कि चूंकि उनकी अभिव्यक्ति की आजादी है और वो अपनी बातें कंटेंट के मुताबिक उन्होंने रखा है। हालांकि इस पूरे मामले में कहीं ना कहीं दिल्ली हाई कोर्ट ने जब राम रहीम की दलीलों को सुना तो निश्चित रूप से ये कहा कि चूंकि अगर आप उनके उनसे जुड़े हुए तमाम वीडियो जिससे उनकी अगर सम्मान को ठेस पहुंचा है तो उनकी गरिमा का भी ध्यान रखना बेहद आवश्यक है।
हम्म
बहरहाल अब अगली सुनवाई में ये क्लियर होगा कि जो यूट्यूब पर वीडियो डाउनलोड अपलोड किया गया है उसको हटाने को लेकर हाईकोर्ट क्या कुछ निर्देश देता है।
हम्म जी जी ठीक है, बहुत बहुत शुक्रिया सुशील, तमाम जानकारी के लिए धन्यवाद।